ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਣ ਡਿਆ ਜੀ। ਕੱਲ੍ਹ ਪੰਜਾਬ ਦੇ ਵਿੱਚ ਰੇਲ ਰੋਕੋ ਅੰਦੋਲਨ ਆ 12 ਤੋਂ 3 ਵਜੇ ਤੱਕ। ਸਾਰੇ 3 ਕਰੋੜ ਪੰਜਾਬੀਆਂ ਨੂੰ ਬੇਨਤੀ ਆ, ਪੂਰੇ ਪੰਜਾਬ ਦੇ ਅੰਦਰ ਜਿੱਥੇ ਜਿੱਥੇ ਰੇਲ ਲਾਈਨ ਨਿਕਲ ਜਾ ਰਹੀ ਹੈ, ਜਿੱਥੇ ਜਿੱਥੇ ਪਿੰਡ ਲੱਗਦਾ ਤੁਹਾਡਾ ਰੇਲ ਲਾਈਨ ਨਾਲ, ਬਸ ਵੇਖਣਾ ਤੁਸੀਂ ਉਹ ਆ, ਜੇ ਪਿੰਡ 'ਚ ਰੇਲ ਫਾਟਕ ਨਹੀਂ ਹੈਗਾ ਤੇ ਨਹੀਂ ਬਹਿਣਾ। ਰੇਲ ਸਟੇਸ਼ਨ ਤੇ ਰੇਲ ਫਾਟਕ, ਰੇਲ ਫਾਟਕ ਕਿਉਂ ਕਹਿੰਦਾ? ਉੱਥੇ ਬੈਠਾ ਹੁੰਦਾ ਬੰਦਾ, ਉਹ ਸੂਚਨਾ ਕਰ ਦਿੰਦਾ। ਇਹ ਤੋਂ ਬਗੈਰ ਨਹੀਂ ਭਰਾਓ। ਜਿੱਥੇ ਜਿੱਥੋਂ ਤਾਣੀ ਪਿੰਡ ਲੰਘਦੇ ਉੱਥੇ ਉੱਥੇ ਭਰਾਓ 12 ਤੋਂ 3 ਵਜੇ ਤੱਕ ਰੇਲਾਂ ਜਾਮ ਕਰੋ। ਉੱਥੇ ਚਾਹ ਪਾਣੀ ਦੇ ਲੰਗਰ ਦਾ ਪ੍ਰਬੰਧ ਕਰੋ, ਉੱਥੇ ਰੋਟੀ ਫੁਲਕਾ। ਔਰ ਮੈਂ ਧਾਰਮਿਕ ਸੰਸਥਾਵਾਂ ਨੂੰ ਸਟੇਸ਼ਨਾਂ ਦੇ ਉੱਤੇ ਜਿਹੜੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ, ਕੁਝ ਸਮੇਂ ਲਈ ਯਾਤਰੂਆਂ ਨੂੰ ਪਰੇਸ਼ਾਨੀ ਆਉਣੀ ਹੈ, ਹਰੇਕ ਸਟੇਸ਼ਨ ਦੇ ਉੱਤੇ, ਜਿਵੇਂ ਵੱਡੇ ਸਟੇਸ਼ਨ ਨੇ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਬਠਿੰਡਾ, ਜਿੱਥੇ ਗੈਦਰਿੰਗ ਜ਼ਿਆਦਾ ਹੁੰਦੀ ਆ, ਇਸ ਤਰੀਕੇ ਨਾਲ ਪਟਿਆਲਾ, ਹੋਰ ਵੀ ਸਟੇਸ਼ਨ ਹੈਗੇ ਨੇ, ਉੱਥੇ ਜ਼ਰੂਰ ਲੰਗਰ ਲੈ ਜਿਓ, ਯਾਤਰੀਆਂ ਨੂੰ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ। ਤੋ ਇਹ ਇਹ ਰੇਲਾਂ 3 ਘੰਟੇ ਜਾਮ ਹੋ ਜਾਣੀਆਂ, ਇਹ ਸਵਾਲ ਵੱਡਾ ਨਹੀਂ, ਅਸਲ ਵਿੱਚ ਲੋਕ ਲਹਿਰ ਬਣ ਗਈ ਇਸ ਵੇਲੇ। ਲੋਕ ਲਹਿਰ, ਮਾਵਾਂ, ਭੈਣਾਂ, ਬੱਚੇ, ਨੌਜਵਾਨ, ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ, ਹਰ ਤਬਕੇ ਦੇ ਲੋਕ ਨੂੰ ਇਹ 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 ਰੇਲ ਰੋਕੋ ਵਿੱਚ ਆਉਣਾ ਚਾਹੀਦਾ, ਇਹਦਾ ਅਸੀਂ ਬੇਨਤੀ ਕਰਦੇ ਹੈਗੇ ਹਾਂ। ਔਰ ਭਰਾਓ, ਅੱਜ ਪੰਜਾਬ ਦੇ ਗਾਇਕਾਂ ਦਾ ਧੰਨਵਾਦ ਜਿਹੜੇ ਲੋਕ ਲਹਿਰ ਵਿੱਚ ਕੁੱਦ ਗਏ, ਲੋਕ ਲਹਿਰ ਹੁਣ ਬਣ ਗਈ। ਔਰ ਅੱਜ 22 ਦਿਨ ਹੋ ਗਏ ਆ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਨੂੰ। ਇੱਕ ਬਹੁਤ ਵੱਡਾ ਲੋਕ ਲਹਿਰ ਨੂੰ ਉਹਨਾਂ ਨੇ ਹੁਲਾਰਾ ਦਿੱਤਾ ਹੈਗਾ। ਇਹਦੇ ਨਾਲ ਦੀ ਨਾਲ ਸਰਕਾਰ ਦੇ, ਮੋਦੀ ਸਰਕਾਰ ਇਸ ਵੇਲੇ ਚਾਹੁੰਦੀ ਆ ਵੀ ਉਹ ਤੋਂ ਧਿਆਨ ਹਟ ਜੇ ਤੇ ਹੋਰਨਾਂ ਗੱਲਾਂ ਵਾਲੇ ਪਾਸੇ ਲੱਗ ਜੇ। ਕੋਈ ਚੈਨਲ ਉਹਨਾਂ ਸਪੈਸ਼ਲ ਲਾਏ ਹੋਏ ਆ ਵੀ ਅਸਲ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੋਂ ਮੁੱਦਾ ਪਾਸੇ ਜਾਵੇ, ਕਿਸਾਨ ਮਜ਼ਦੂਰ ਦੇ ਕਰਜ਼ੇ ਮਾਫੀ ਤੋਂ ਮੁੱਦਾ ਪਾਸੇ ਜਾਵੇ, ਮਜ਼ਦੂਰਾਂ ਦੀ 200 ਦਿਨ ਨਰੇਗਾ ਤੋਂ ਮੁੱਦਾ ਪਿੱਛੇ ਪਿੱਛੇ ਚਲਿਆ ਜਾਵੇ। ਅਸੀਂ ਨਹੀਂ ਜਾਣ ਦੇਣਾ। ਮੋਦੀ ਸਰਕਾਰ ਇੱਕ ਨੰਬਰ ਤੇ। ਭਰਾਓ, ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਨਾਨ ਪੋਲੀਟੀਕਲ ਲਗਭਗ 13 ਫਰਵਰੀ ਤੋਂ ਲੜ ਰਿਹਾ ਹੈ। ਅੱਜ ਲੜੇ ਲੜ ਕੇ ਕਾਮਯਾਬ ਤਾਂ ਹੀ ਤੁਸੀਂ ਸਾਡੇ ਨਾਲ ਸੀ। ਅੱਜ ਪੰਜਾਬ ਖੜ ਗਿਆ, ਹਰਿਆਣਾ ਖੜ ਗਿਆ, ਇੱਕ ਕਾਲ ਤੇ ਜਿੱਡਾ ਵੱਡਾ ਕੱਲ੍ਹ ਟਰੈਕਟਰ ਮਾਰਚ ਹੋ ਗਿਆ। ਗਜ਼ਬ ਦੀਆਂ ਗੱਲਾਂ ਭਰਾਓ, ਇਹ ਲੋਕ ਲਹਿਰ ਬਣ ਗਈ। ਪੰਜਾਬੀ ਹੁਣ ਵੇਲਾ ਆ ਗਿਆ, ਅਸੀਂ ਮੋਰਚੇ ਨੂੰ ਜਿੱਤ ਵਾਲੇ ਪਾਸੇ ਲੈ ਕੇ ਜਾਣਾ, ਜਿੰਨਾ ਮਰਜ਼ੀ ਲੰਮੀ ਲੜਾਈ ਲੜਨੀ ਪਵੇ। ਸੋ ਕੱਲ੍ਹ ਦਾ ਰੇਲ ਰੋਕੋ ਅੰਦੋਲਨ ਕਾਮਯਾਬ ਕਰੋ। ਅਸੀਂ ਸਾਰੇ ਪੰਜਾਬੀਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਬਹੁਤ ਤਗੜੇ ਹੋ ਕੇ ਸਾਡਾ ਇਹ ਪ੍ਰੋਗਰਾਮ ਵਿੱਚ ਹਿੱਸਾ ਪਾ ਰਹੇ ਆ। ਇਧਰੋਂ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਦਾਂ Kotla Gujran railway station, Pandher rail ਫਾਟਕ ਔਰ ਇਹਤੋਂ ਗਾਹਾਂ ਰਮਦਾਸ ਦੇ ਵਿੱਚ ਪ੍ਰੋਗਰਾਮ ਹੋਊਗਾ। ਜਿਹੜੀ ਜੰਮੂ ਕਸ਼ਮੀਰ ਤੋਂ ਰੇਲ ਲਾਈਨ ਆ ਰਹੀ ਆ, ਜੈਂਤੀਪੁਰ ਰੇਲ ਸਟੇਸ਼ਨ, ਝੰਡੇ ਪਿੰਡ, ਇਹ ਤੋਂ ਗਾਹਾਂ ਕੱਥੂ ਨੰਗਲ ਰੇਲ ਸਟੇਸ਼ਨ ਔਰ ਇਹ ਤੋਂ ਗਾਹਾਂ ਇੱਕ ਹੋਰ ਅ, ਅੱਡਾ ਹੈਗਾ ਉੱਥੇ ਔਰ ਜਿਹੜੀ ਮੇਨ ਲਾਈਨ ਆ ਉਹਦੇ ਤੇ ਦੇਵੀਦਾਸਪੁਰਾ ਔਰ ਇਹ ਤੋਂ ਅਗਾਂਹ ਬਿਆਸ ਉੱਥੇ ਇਹ ਇਕੱਲੀ ਸਾਡੀ ਜਥੇਬੰਦੀ ਦੇ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਦੇ ਭਰਾਓ ਆਪੋ ਆਪਣੇ ਪ੍ਰੋਗਰਾਮ ਆ। ਇਹ ਪੰਜਾਬ ਦੇ ਪੂਰੇ ਪੰਜਾਬ ਵਿੱਚ ਹੋਣੇ ਹੈਗੇ ਆ। ਜਿੰਨੀ ਕਿ ਮੈਨੂੰ ਜਾਣਕਾਰੀ ਮਿਲੀ ਸੀ ਓਨਾ ਕੁ ਮੈਂ ਦੇ ਦਿੱਤਾ ਤੁਹਾਨੂੰ। ਕੱਲ੍ਹ ਦਾ ਰੇਲ ਰੋਕੋ ਪੰਜਾਬੀਓ ਕਾਮਯਾਬ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।